ਅੱਧਾ ਘੰਟਾ ਇਹਨਾਂ ਨੇ ਮਤਲਬ ਵੀ ਐਂ ਸਿਲੈਕਟ ਸਲੁਕਟ ਕਰਦੇ ਆ ਟਾਈਮ ਲਾਤਾ।
ਠੀਕ ਹੈ।
ਤੇ 7:15 ਤੱਕ ਇਹਨਾਂ ਦਾ ਸਮਾਨ ਤਿਆਰ ਕਰਤਾ ਸੀ ਆਪਾਂ। 45,000 ਰੁਪਈਆ ਹੈਗਾ ਕਿ ਅਸੀਂ ਕਿਹਾ ਵੀ ਬਣਦਾ ਤੁਹਾਡਾ।
ਠੀਕ ਹੈ ਜੀ।
ਕਹਿੰਦੇ ਅਸੀਂ 35 ਦੇਣਾ, 34 ਦੇਣਾ, ਐਂ ਜਾਂ ਇਹ ਉਹ ਗੱਲਾਂ ਚੱਲ ਜਾਣ ਲੱਗ ਗਏ।
ਹੂੰ। ਠੀਕ ਹੈ।
ਉਲਝਾ ਕੇ ਇੱਕੋ ਦਮ ਹੀ ਅਸੀਂ ਮਾੜੇ ਜਿਹੇ ਹਜੇ ਕਾਰ ਤੋਂ ਪੈਰ ਪਿਛਾਂਹ ਕੀਤਾ ਤੇ ਯਕਦਮ ਹੀ ਕਾਰ ਖਿੱਚਤੀ ਇਹਨਾਂ।
ਠੀਕ ਹੈ। ਅੱਛਾ
ਵੀ ਇਹ ਕੈਮਰੇ ਅਸੀਂ ਵੇਖੇ ਆ, 7:18 ਤੇ ਆਪਣੀ ਦੁਕਾਨ ਤੋਂ ਇਹਨਾਂ ਨੇ ਕਾਰ ਭਜਾਈ ਆ।
ਅੱਛਾ।
7:20 ਤੇ ਇਹ ਦਾਰਾਪੁਰ ਵਾਲਾ ਟੋਲ ਪਲਾਜ਼ਾ ਤੋੜ ਕੇ ਭੱਜ ਗਏ ਸੀ।
ਓਕੇ, ਠੀਕ ਹੈ।
ਉਹ ਟੋਲ ਪਲਾਜ਼ੇ ਤੇ ਇਹਨਾਂ ਨੇ ਕੋਈ ਪਰਚੀ ਨਹੀਂ ਕਟਾਈ, ਕੋਈ ਰਸੀਦ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ।
ਉਹ ਕਹਿੰਦੇ ਵੀ ਹੂਟਰ ਮਾਰਦੀ ਕਾਰ ਆਈ ਆ ਇੱਕੋ ਦਮ ਤੇ ਉਹ ਬੈਰੀਗੇਡ ਤੋੜ ਕੇ ਭੱਜ ਗਈ।
ਠੀਕ ਹੈ। ਅੱਛਾ ਅੱਛਾ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਵਰਿੰਦਰਪਾਲ ਸਿੰਘ ਹੈ ਜੀ।
ਅੱਛਾ, shop ਦਾ ਕੀ ਨਾਮ ਪੈਂਦਾ ਆਪਣਾ?
ਕਾਲਾ ਮਨਕਟਾਲਾ ਮਿਊਜ਼ਿਕ ਸੈਂਟਰ ਵੀਰੇ।
ਕਾਲਾ ਮਿਊਜ਼ਿਕ ਸੈਂਟਰ।
ਹਾਂਜੀ ਹਾਂਜੀ।
ਇਹ ਮੰਨ ਲਓ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ ਹੈਗੀ ਆ?
ਇਹ ਤਕਰੀਬਨ ਆਪਣੇ ਕੋਲ ਜੀ 6:15 ਆਏ ਆ ਕੱਲ੍ਹ, ਤੇ ਅੱਧਾ ਘੰਟਾ ਇਹਨਾਂ ਨੇ ਮਤਲਬ ਵੀ ਐਂ ਸਿਲੈਕਟ ਸਲੁਕਟ ਕਰਦੇ ਆ ਟਾਈਮ ਲਾਤਾ।
ਠੀਕ ਆ। ਠੀਕ ਹੈ।
ਤੇ 7:15 ਤੱਕ ਇਹਨਾਂ ਦਾ ਸਮਾਨ ਤਿਆਰ ਕਰਤਾ ਸੀ ਆਪਾਂ।
ਅੱਛਾ, ਕਿੰਨੇ ਜਾਣੇ ਆਏ ਇਹ?
ਇਹ ਜੀ ਤਿੰਨ ਜਣੇ ਸੀਗੇ, ਇੱਕ ਨਾਲ ਸੀ ਬੱਚਾ, ਉਹਦੀ ਕੋਈ ਹੋਊਗਾ 16-17 ਸਾਲ ਉਮਰ ਹੋਊਗੀ, ਤੇ
ਅੱਛਾ। ਠੀਕ। ਠੀਕ ਹੈ। ਇਹਨਾਂ ਦੇ ਕਿਵੇਂ ਮੰਨ ਲਓ ਇੱਕ ਮੈਂ ਮੋਨੇ ਸੀ ਨੇ ਕਿ ਮੈਂ ਦੂਜੇ ਸੀਗੇ?
ਇੱਕ ਮੋਨਾ ਸੀਗਾ ਜੀ, ਇੱਕ ਸਰਦਾਰ ਸੀ ਤੇ ਇੱਕ ਬੱਚਾ ਸੀਗਾ।
ਅੱਛਾ। ਠੀਕ ਹੈ।
ਬੱਚਾ ਮਤਲਬ ਵੀ ਪਟਕੀ ਬੰਨੀ ਹੋਈ ਸੀ ਉਹਦੇ।
ਠੀਕ। ਠੀਕ ਹੈ ਜੀ।
ਤੇ ਉਹਨਾਂ ਨੇ ਸਾਰਾ ਸਮਾਨ ਸਿਲੈਕਟ ਕੀਤਾ, ਜਿਵੇਂ ਹੁਣ ਤਿਆਰੀ ਕਰਨ 'ਤੇ ਆਪਾਂ ਨੂੰ ਟਾਈਮ ਲੱਗਦਾ, ਉਹਨਾਂ ਟਾਈਮ ਅਸੀਂ ਦੁਕਾਨ ਦੇ ਵਿੱਚ ਵਧੀਆ ਬੈਠੇ ਰਹੇ ਆ।
ਠੀਕ ਹੈ ਜੀ। ਹੂੰ ਹੂੰ। ਠੀਕ ਠੀਕ ਹੈ।
ਕੋਈ ਇਹਨਾਂ ਦਾ ਫੇਸ ਨਹੀਂ ਕਵਰ ਸੀ, ਕੋਈ ਕੁਛ ਨਹੀਂ।
ਅੱਛਾ ਅੱਛਾ।
ਸਿਲੈਕਟ ਕਰਾਇਆ ਤੇ ਚਲੋ ਕਹਿੰਦੇ ਜੀ ਕਾਰ 'ਚ ਰਖਾਓ, ਅਸੀਂ ਪੈਸੇ ਗੂਗਲ ਪੇ ਕਰਦੇ ਹਾਂ।
ਠੀਕ ਹੈ ਜੀ।
ਅਸੀਂ ਕਾਰ 'ਚ ਸਮਾਨ ਰਖਾਉਣ ਲੱਗ ਗਏ ਹਾਂ, ਤੇ ਐਂ ਜਿਵੇਂ ਕਨੈਕਟਰ ਸਾਈਡ ਅਸੀਂ ਖੜ੍ਹੇ ਹਾਂ।
ਹੂੰ ਹੂੰ। ਠੀਕ ਹੈ।
ਪਹਿਲਾਂ ਇਹਨਾਂ ਨੇ ਆਪਣੇ ਮੁੰਡੇ ਦਾ ਫੋਨ ਫੜ ਲਿਆ, ਕਹਿੰਦਾ ਲਿਆਓ ਕਿ ਮੈਂ ਵੇਖਦਾ ਗੂਗਲ ਪੇ।
ਠੀਕ ਹੈ ਜੀ।
ਅਸੀਂ ਫੋਨ ਬੈਕ ਫੜ ਲਿਆ, ਅਸੀਂ ਕਿਹਾ ਫੋਨ ਤਾਂ ਦਿਓ ਸਾਡਾ।
ਹੂੰ ਹੂੰ। ਹੂੰ ਹੂੰ।
ਤੇ ਇਹਨਾਂ ਨੇ ਬਸ ਐਂ 45,000 ਰੁਪਈਆ ਹੈਗਾ ਕਿ ਅਸੀਂ ਕਿਹਾ ਵੀ ਬਣਦਾ ਤੁਹਾਡਾ।
ਠੀਕ ਹੈ ਜੀ।
ਕਹਿੰਦੇ ਅਸੀਂ 35 ਦੇਣਾ, 34 ਦੇਣਾ, ਐਂ ਜਾਂ ਇਹ ਉਹ ਗੱਲਾਂ ਚੱਲ ਜਾਣ ਲੱਗ ਗਏ।
ਹੂੰ। ਠੀਕ ਹੈ।
ਉਲਝਾਉਂਦੇ ਉਲਝਾਉਂਦੇ ਮਤਲਬ ਵੀ ਸ਼ੀਸ਼ਾ ਲਾ ਦੇ ਰਿਸ਼ੂ, ਉਲਝਾਉਂਦੇ ਉਲਝਾਉਂਦੇ ਆਪਾਂ ਨੂੰ ਕਹਿੰਦੇ ਵੀ ਪੇਮੈਂਟ ਤੁਹਾਡੀ ਗੂਗਲ ਪੇ ਕਰਦੇ ਹਾਂ।
ਠੀਕ ਹੈ।
ਡਿੱਕੀ ਖੁੱਲ੍ਹੀ ਸੀ ਵੀ ਜੱਜਮੈਂਟ ਨਾ ਹੋਵੇ ਨੰਬਰ ਨੂੰਬਰ ਦੀ, ਤੇ ਬਸ ਉਲਝਾ ਕੇ ਇੱਕੋ ਦਮ ਹੀ ਅਸੀਂ ਮਾੜੇ ਜਿਹੇ ਹਜੇ ਕਾਰ ਤੋਂ ਪੈਰ ਪਿਛਾਂਹ ਕੀਤਾ ਤੇ ਯਕਦਮ ਹੀ ਕਾਰ ਖਿੱਚਤੀ ਇਹਨਾਂ।
ਹੂੰ ਹੂੰ। ਠੀਕ ਹੈ। ਠੀਕ ਹੈ। ਅੱਛਾ, ਕੀ ਕੀ ਤੁਹਾਡੇ ਕੋਲ ਕੀ ਸਮਾਨ ਮਤਲਬ ਲੈ ਕੇ ਫਰਾਰ ਹੋਏ?
ਆਪਣੇ ਕੋਲ ਸਾਊਂਡ ਸਿਸਟਮ ਲੈ ਗਏ ਜੀ, ਟਰੈਕਟਰਾਂ 'ਤੇ ਜਿਹੜੇ ਲੱਗਦੇ ਆ।
ਸਾਊਂਡ ਸਿਸਟਮ ਟਰੈਕਟਰ ਲੱਗਣਾ, ਠੀਕ ਹੈ।
ਹਾਂਜੀ ਹਾਂਜੀ, ਉਹਦੇ ਦੋ ਸੈੱਟ ਲੈ ਗਏ ਆ ਜੀ।
ਅੱਛਾ, ਠੀਕ ਹੈ। ਦੋ ਸੈੱਟ ਲੈ ਕੇ।
ਹਾਂਜੀ, ਬਾਕੀ ਨਾਲ ਨਿੱਕਾ ਮੋਟਾ ਸਮਾਨ ਹੁੰਦਾ ਜੀ, ਉਹ ਲੈ ਕੇ ਗਏ।
ਠੀਕ ਠੀਕ ਹੈ। ਠੀਕ ਹੈ।
ਹਾਂਜੀ,
ਟੋਟਲ ਕਿੰਨੀ ਕੀਮਤ ਬਣਦੀ ਇਹਨਾਂ ਦੀ?
40,000 ਰੁਪਈਆ ਮੰਨ ਕੇ ਚੱਲੋ ਜੀ।
40 ਕੁ ਲੱਖ।
ਹਾਂਜੀ ਹਾਂਜੀ, ਪੁਲਿਸ ਨਾਲ ਇਤਲਾਹ ਕੱਲ੍ਹ ਸਾਰੀ ਆਪਣਾ FIR ਵੀ ਕਰਾਈ ਵੀ ਹੈ ਜੀ।
ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧ ਵਿੱਚ ਕੋਈ ਕਿ ਨਹੀਂ? ਠੀਕ ਆ।
ਇੱਧਰ ਹਰੀਕੇ ਨਾਕੇ ਦਾ ਸਾਨੂੰ ਗੱਡੀ PB 02 ਸੀ ਨਾ, ਸਾਨੂੰ ਫਿਰ ਡਾਊਟ ਪਿਆ ਵੀ ਅੰਮ੍ਰਿਤਸਰ ਦੇ ਹੋਣਗੇ।
ਠੀਕ ਹੈ ਜੀ।
ਇੱਧਰ ਹਰੀਕੇ ਨਾਕੇ ਤੱਕ ਵੀ ਇਤਲਾਹ ਕਰਾਈ ਅਸੀਂ।
ਅੱਛਾ, ਠੀਕ ਆ।
ਅਸੀਂ ਜਦੋਂ ਮਤਲਬ ਵੀ ਇਹ ਸਾਰੀ ਵਾਰਦਾਤ ਹੋਈ ਹੈ, ਅਸੀਂ ਫਟਾਫਟ ਮਗਰ ਉਸੇ ਵੇਲੇ ਭੱਜ ਕੇ ਗਏ ਆ।
ਹਾਂਜੀ। ਠੀਕ ਠੀਕ ਆ।
ਅਤੇ ਕੋਈ ਇਹ ਕੈਮਰੇ ਅਸੀਂ ਵੇਖੇ ਆ, 7:18 'ਤੇ ਆਪਣੀ ਦੁਕਾਨ ਤੋਂ ਇਹਨਾਂ ਨੇ ਕਾਰ ਭਜਾਈ ਆ।
ਅੱਛਾ।
7:20 'ਤੇ ਇਹ ਦਾਰਾਪੁਰ ਵਾਲਾ ਟੋਲ ਪਲਾਜ਼ਾ ਤੋੜ ਕੇ ਭੱਜ ਗਏ ਸੀ।
ਓਕੇ, ਠੀਕ ਆ।
ਉਹ ਟੋਲ ਪਲਾਜ਼ੇ 'ਤੇ ਇਹਨਾਂ ਨੇ ਕੋਈ ਪਰਚੀ ਨਹੀਂ ਕਟਾਈ, ਕੋਈ ਰਸੀਦ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ।
ਉਹ ਕਹਿੰਦੇ ਵੀ ਹੂਟਰ ਮਾਰਦੀ ਕਾਰ ਆਈ ਆ ਇੱਕੋ ਦਮ ਅਤੇ ਉਹ ਬੈਰੀਗੇਡ ਤੋੜ ਕੇ ਭੱਜ ਗਈ।
ਠੀਕ ਆ। ਅੱਛਾ ਅੱਛਾ। ਠੀਕ।
ਹਾਂ।
ਗੱਡੀ ਦੇ ਮਗਰ ਲਾ ਕੇ ਭੱਜ ਗਈ ਨਾ ਉਹ।
ਤੁਸੀਂ ਵੀਰ ਜੀ ਡੀਲ ਕੀਤਾ ਸੀਗਾ?
ਹਾਂਜੀ,
ਕੀ ਕੀ ਨਾਮ ਆਪਣਾ ਵੀਰ?
ਮੇਰਾ ਨਾਮ ਪਰਮਿੰਦਰ ਸਿੰਘ ਕਲਸੀ।
ਅੱਛਾ, ਪਰਮਿੰਦਰ ਸਿੰਘ।
ਹਾਂਜੀ।
ਅੱਛਾ, ਕੋਈ ਮੰਨ ਲਓ ਪਹਿਲਾਂ ਕੋਈ ਲੱਗਾ ਨਹੀਂ ਤੁਹਾਨੂੰ, ਮੰਨ ਲਓ ਯਾਰ ਇਹ ਬੰਦੇ ਲੱਗਦੇ?
ਨਹੀਂ, ਉਹਨਾਂ ਨੇ ਡਾਊਟ ਨਹੀਂ ਹੋਣ ਦਿੱਤਾ।
ਅੱਛਾ, ਠੀਕ ਹੈ।
ਪਹਿਲਾਂ ਸਾਹਮਣੇ ਗਏ ਆ, ਸਾਹਮਣੇ ਸਮਾਨ ਦੀ ਡੀਲ ਕਰਕੇ ਆਏ ਆ।
ਠੀਕ ਆ। ਠੀਕ ਆ।
ਸਾਨੂੰ ਕਹਿੰਦੇ ਵੀ ਉੱਥੋਂ ਹੀ ਬੰਪਰ ਲੈਣਾ ਵਾ, ਦੋ ਤਿੰਨ ਆਈਟਮਾਂ ਹੋਰ ਲੈਣੀਆਂ ਅਤੇ ਉਸ ਹਿਸਾਬ ਨਾਲ ਹੀ ਸਮਾਨ ਰੱਖਣਾ ਤੁਸੀਂ, ਵੀ ਅਸੀਂ ਉਹ ਵੀ ਲੈ ਜਾਈਏ ਅਤੇ ਇਹ ਵੀ ਲੈ ਜਾਈਏ।
ਠੀਕ ਆ। ਹੂੰ ਹੂੰ। ਠੀਕ ਆ। ਹੂੰ ਹੂੰ।
ਅਤੇ ਪਹਿਲਾਂ ਸਾਨੂੰ ਕਹਿੰਦੇ ਪਹਿਲਾਂ ਰੱਖ ਕੇ ਦਿਖਾ ਦਿਓ, ਅਤੇ ਅਸੀਂ ਕਿਹਾ ਵੀ ਤੁਸੀਂ ਸਿਲੈਕਟ ਕਰੋ, ਅਸੀਂ ਆਪਦਾ ਡਿੱਗੀ ਖੋਲ੍ਹ ਕੇ ਚੈੱਕ ਕਰ ਲਿਆ ਜੀ, ਸਮਾਨ ਤੁਹਾਡਾ ਰੱਖਿਆ ਜਾਊਗਾ।
ਠੀਕ ਆ। ਹੂੰ। ਠੀਕ ਆ।
ਅਤੇ ਫਿਰ ਉਹਨਾਂ ਨੇ ਸਾਨੂੰ ਇਹ ਬਹਾਨਾ ਲਾਇਆ ਵੀ ਉਹ ਸਾਹਮਣੇ ਉਹ ਕਹਿੰਦੇ ਸਮਾਨ ਜਿੱਥੋਂ ਲੈਣਾ, ਇੱਧਰ ਇਹਨਾਂ ਦੀ ਫੈਕਟਰੀ ਇੱਕ, ਅਤੇ ਉੱਥੋਂ ਸਮਾਨ ਅਸੀਂ ਚੱਕਣਾ ਵਾ ਅਤੇ ਉਸ ਹਿਸਾਬ ਨਾਲ ਸਾਈਡ 'ਤੇ ਰੱਖ ਲਿਆ ਜੇ।
ਹੂੰ। ਠੀਕ ਆ। ਹੂੰ ਹੂੰ। ਠੀਕ ਆ।
ਅਤੇ ਓਕੇ ਕਰ ਲਿਆ ਸਾਰਾ ਸਮਾਨ ਸਿਲੈਕਟ ਕਰਾ ਕੇ, ਅਤੇ ਜਦੋਂ ਡਿੱਗੀ 'ਚ ਰਖਾਇਆ ਸੀ, ਅਤੇ ਫਿਰ ਉਹਨਾਂ ਨੇ ਅੰਦਰ ਬਹਿ ਕੇ, ਇੱਕ ਦੇ ਨਾਲ ਸੀ ਸਰਦਾਰ ਬੰਦਾ ਮੇਨ, ਉਹ ਆਪਣਾ ਦਾਰੂ ਦੂਰੂ ਪੀ ਜਾਂਦਾ ਸੀਗਾ।
ਠੀਕ ਆ। ਠੀਕ ਆ। ਹਾਂਜੀ। ਠੀਕ ਆ।
ਅਤੇ ਅਸੀਂ ਕਹਿੰਦੇ ਬਾਈ ਤੋਂ ਕਹਿੰਦੇ ਬਾਰਕੋਡ ਲੈਣਾ ਅਤੇ ਦੱਸੋ ਪੇਮੈਂਟ ਪਰਚੀ ਬਣਾ ਦਿਓ।
ਹੂੰ। ਠੀਕ ਆ।
ਅਤੇ ਜਦੋਂ ਅਸੀਂ ਪਰਚੀ ਬਣਾ ਕੇ ਦਿੱਤੀ ਉਹਨਾਂ ਨੂੰ, ਅਤੇ ਡਿੱਗੀ ਜਿਵੇਂ ਮੁੰਡੇ ਦੇ ਕਹਿਣ ਨੂੰ ਖੁੱਲ੍ਹੀ ਸੀਗੀ, ਨੰਬਰ ਦਾ ਥੋੜ੍ਹਾ ਆਈਡੀਆ ਨਹੀਂ ਰਿਹਾ ਸਾਨੂੰ, ਅੰਦਾਜ਼ਾ ਨਹੀਂ ਸੀ, ਤਾਂ ਕਰਕੇ ਸ਼ੱਕ ਨਹੀਂ ਦਿੱਤਾ ਉਹਨਾਂ ਨੇ।
ਠੀਕ ਆ। ਹੂੰ ਹੂੰ। ਠੀਕ ਆ।
ਅਤੇ ਡਿੱਗੀ ਖੋਲ੍ਹੀ, ਡਿੱਗੀ ਖੁੱਲ੍ਹੀ 'ਚ ਅਤੇ ਪਰਚੀ ਦਿੱਤੀ ਅਤੇ ਕਹਿੰਦੇ ਵੀ ਕਿੰਨੀ ਆਪਣੀ ਪੇਮੈਂਟ ਪਾਈਏ ਅਤੇ ਬਾਰਕੋਡ ਦਿਓ।
ਹੂੰ। ਠੀਕ ਹੈ।
ਨਾਲ ਛੋਟਾ ਬੱਚਾ ਸੀ ਜਿਹੜਾ ਆਪਣਾ, ਅਤੇ ਉਹਦੇ ਤੋਂ ਬਾਰਕੋਡ ਲਿਆ ਉਹਨਾਂ ਨੇ, ਅਤੇ ਬਾਰਕੋਡ ਲੈਂਦਿਆਂ ਬਸ ਇੰਨੇ 'ਚ ਹੀ ਉਹ ਕਹਿੰਦੇ ਵੀ ਕੀ ਨਾਮ ਆਊਗਾ?
ਹੂੰ, ਹਾਂਜੀ। ਠੀਕ ਆ।
ਅਸੀਂ ਕਿਹਾ ਵੀ ਪੈਰਿਸ਼ ਅਰੋੜਾ ਆਊਗਾ।
ਠੀਕ ਹੈ।
ਬਸ ਇੰਨਾ ਹੀ ਦੱਸਿਆ ਅਤੇ ਨਾਲ ਦੀ ਨਾਲ ਉਹਨਾਂ ਨੇ ਗੇਅਰ ਪਾਇਆ, ਖਿੱਚਤੀ ਗੱਡੀ।
ਠੀਕ ਹੈ। ਠੀਕ ਹੈ, Okay, thank.
ਹੋਰ।